ਨਾਮਸ਼ਾਲਾ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ ਤੋਂ 7 ਤਰੀਕ ਤੋਂ ਬਾਅਦ ਰੋਜ਼ ਲੱਭੇ ਨੇ ਗੋਜ ਕੋਕਰ ਹੈ। ਕੋਈ 2 ਜਣੇ ਨੇ ਕਰਾਇਆ ਹੈ ਤੇ ਪੰਨੇ ਸ਼ਹਿਰ ਦੇ ਇੱਕ ਆਪਣੇ ਦੋਸਤ ਦੇ ਘਰ ਸੁਟਾਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਮੇਲੇ ਦਾ ਫਟੇ ਲਿਆਏ ਆ। ਫਟੇ ਲਵਾ ਕੇ ਮੁਰਕੇ ਵਾਲੇ ਪਲੇਅਰ ਤੇ ਦਿੱਤੇ ਆ ਕਿਉਂਕਿ ਢੇੜ ਦੇ ਕੱਪੜੇ ਪਾਏ ਦੇ ਹੀ ਢੇੜ ਦੇ ਸੁੱਕਲੇ ਕੱਪੜੇ ਪਾਏ ਦੇ ਸੁੱਕਲੇ ਕੱਪੜੇ ਆਪਣੇ ਕੋਲ ਜੇ ਤੱਕ ਆ ਪੋਗਾ। ਇਹ ਦਰਬਾਰ ਸਾਹਿਬ ਕੋ ਮੈਂ ਸੀ ਬਾਰੇ ਇਹ ਇਨਵੈਸਟੇਸ਼ਨ ਸਾਰੇ ਕੋ ਮਿਲਿਆ ਬਟਾਲੇ ਵੀ ਚਾਗੀ ਗੇੜ ਪਲੋਰੀ ਆਪਣੇ ਤੋਂ ਲੈਦੇ ਖਨੀਜਪੁਰ ਤੋਂ ਗੜੀ ਚਿਲੇ ਉਹਦੇ ਸਾਰੇ ਕੋ ਮਿਲਿਆ ਦਾ ਉਸੇ ਕੋ ਕੰਪਲੀਟ ਕੀਤੀ ਜੀ ਤਾਂ ਕੰਸੀ ਨੂੰ ਬਲੇਕ ਦਿੱਤੀ ਜੀ ਕੰਸੀ ਬਲੇਕ ਪਾਲ ਕਰਨ ਲਈ ਆਪਾਂ ਉਹਦੇ ਕੋਲ ਦਿੱਤੇ ਹੋਏ ਨੇ ਲਿਆ ਨਾ 14 ਫੋਟੋਆਂ ਲਈਆਂ ਮੇਰੇ ਕੋਲ 16 ਕੀ ਮੱਕਰਦੀ ਮੱਕਰਦੇ ਸਾਡਾ ਬੱਚਾ ਛੇਤੀ ਛੇਤੀ ਮਿਲ ਜੀਏ

ਮੇਰਾ ਨਾਮ ਪੂਜਾ ਅੰਕੇ ਐ ਤਵਾ ਦਾ ਕੋਈ ਨਹੀਂ ਕਿ ਬੱਚਾ ਵਾਪਸ ਆਇਆ ਹੀ ਨਹੀਂ ਬੋਤਾ ਕਿੰਨੀ ਉਮਰ ਸੀ ਉਹਦੀ 14 ਸਾਲ ਅੱਛਾ ਤੇ ਪਤਾ ਨਹੀਂ ਦੇ ਤੈਨੂੰ ਪੁੱਛਕੇ ਕਿੰਨੀ ਹੋ ਗਈ ਉਹ ਜੀ ਤੇ ਜੀ ਕੋਸ ਦੇ ਸਾਰਨ ਕੋਈ ਤਾਂ ਪਤਾ ਨਹੀਂ ਲੱਗਣ ਲੱਗ ਗਿਆ ਤੇ ਬੋਸ ਨੂੰ ਫੋਨ ਕਰ ਦਿੱਤਾ ਹਾਂ ਜੀ ਕੀ ਮੰਗ ਕਰਦੇ ਉਹ ਕਹਿੰਦਾ ਬੇਟਾ ਵਾਪਸ ਆ ਜਾ Muito. eu não tô nem dando conversa não não